ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਨਾ ਅਸੀਂ ਪਿਤਾ ਦੇ ਹੋਏ ਪਾਣੀ ਗੰਧਲਾ ਕਰਤਾ, ਨਾ ਅਸੀਂ ਮਾਤਾ ਦੇ ਹੋਏ ਅੱਗ ਲਾ ਕੇ ਕੀ ਕੁਛ ਬਣਾਤਾ, ਸਾਰੇ ਰੁੱਖ ਸਾੜਤੇ, ਨਾ ਅਸੀਂ ਗੁਰੂ ਦੇ ਹੋਏ। ਕਿੱਥੋਂ ਤੱਕ ਜਾਇਜ਼ ਆ ਕਿਸੇ ਬੇਜ਼ਬਾਨ ਦੀ ਹੱਤਿਆ ਕਰਨਾ? ਕਿੱਥੋਂ ਤੱਕ ਜਾਇਜ਼ ਆ ਪਲੇ ਪਲਾਏ ਰੁੱਖਾਂ ਨੂੰ ਐਦਾਂ ਉਜਾੜ ਦੇਣਾ ਅੱਗ ਲਾ ਕੇ? ਹਾਲਾਤ ਜਿਹੜੇ ਬੰਦੇ ਨੇ ਬਣਾਏ ਆ, ਉਹ ਗੁਰੂ ਤੇਗ ਬਹਾਦਰ ਮਹਾਰਾਜ ਦਾ ਵੀ ਦੋਸ਼ੀ ਆ ਔਰ ਆਪਣਾ ਖੁਦ ਦਾ ਵੀ ਦੋਸ਼ੀ ਆ। ਆ ਕੀ ਹਾਲਾਤ ਬਣਾਤੇ, ਹਰੇ ਭਰੇ ਰੁੱਖ ਨੂੰ ਸਾੜ ਕੇ ਸਵਾਹ ਕਰਤਾ। ਗਾਲਾਂ ਕੱਢਦੇ ਸੋਸ਼ਲ ਮੀਡੀਆ ਤੇ, ਗਲਤ ਕੁਛ ਗੰਦ ਬਕਦੇ ਆ, ਜੋ ਸਮਾਜ ਨੂੰ ਗੰਦ ਪਰੋਸਦੇ ਆ, ਉਹਨਾਂ ਨੂੰ ਸੁਰੱਖਿਆ ਦਿੱਤੀ ਜਾਂਦੀ ਆ। ਇਹ ਲੋਕ ਸਮਾਜ ਲਈ ਚੰਗਾ ਕੰਮ ਕਰਦੇ ਆ, ਜਿਹੜੀ ਸਾਡੀ ਨੇਚਰ ਆ, ਸਾਡਾ ਜੀਵਨ ਆ, ਉਹਦੇ ਵੱਲ ਤੇ ਧਿਆਨ ਹੀ ਨਹੀਂ ਸਾਡਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਜੀਤ ਕੌਰ ਤੇ ਤੁਸੀਂ ਦੇਖ ਰਹੇ ਹੋ Great Punjab TV. ਕਿਹਾ ਜਾਂਦਾ ਹੈ ਕਿ ਰੁੱਖ ਸਾਨੂੰ ਜੀਵਨ ਦਿੰਦੇ ਨੇ। ਰੁੱਖਾਂ ਦੇ ਨਾਲ ਅਗਰ ਸਾਡਾ ਵਾਤਾਵਰਣ ਸੁਰੱਖਿਅਤ ਹੋਏਗਾ ਤੇ ਅਸੀਂ ਚੰਗਾ ਜੀਵਨ ਜਿਹੜਾ ਹੈ ਬਤੀਤ ਕਰ ਸਕਦੇ ਹਾਂ ਤੇ ਸੁੱਖ ਦਾ ਸਾਹ ਲੈ ਸਕਦੇ ਹਾਂ। ਲੇਕਿਨ ਜੇ ਕਿਤੇ ਵਾਤਾਵਰਣ ਦੇ ਨਾਲ ਹੀ ਖਿਲਵਾੜ ਹੋ ਜਾਵੇ ਤਾਂ ਕੀ ਕੁਝ ਹੁੰਦਾ ਹੈ। ਤਾਜ਼ਾ ਮਾਮਲਾ ਤੁਹਾਨੂੰ ਮੈਂ ਵੇਰਕਾ ਦਾ ਦਿਖਾ ਰਹੀ ਹਾਂ, ਜਿੱਥੇ ਲਗਭਗ ਚਾਰ ਸੌ ਰੁੱਖਾਂ ਨੂੰ ਕਿਸੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਅੱਗ ਲਗਾ ਦਿੱਤੀ ਗਈ ਹੈ। ਔਰ ਦੱਸਦੇ ਕਿ ਇਹ ਰੁੱਖ ਜਿਹੜੇ ਨੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਨੂੰ ਸਮਰਪਿਤ, ਚਾਰ ਸੌ ਸਾਲਾ ਪ੍ਰਕਾਸ਼ ਉਤਸਵ ਸਮਰਪਿਤ ਜਿਹੜੇ ਸੀਗੇ ਲਗਾਏ ਗਏ ਸੀ ਔਰ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਰੁੱਖਾਂ ਨੂੰ ਅੱਗ ਲਗਾ ਦਿੱਤੀ ਗਈ। ਔਰ ਇਹ ਮੰਜ਼ਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਇੱਥੇ ਹਰਿਆ ਭਰਿਆ ਜਿਹੜਾ ਪਹਿਲਾਂ ਮਾਹੌਲ ਸੀ ਤੇ ਹੁਣ ਦਾ ਮੰਜ਼ਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਾਰੇ ਰੁੱਖ ਜਿਹੜੇ ਨੇ ਉਹ ਸੜ ਚੁੱਕੇ ਨੇ ਤੇ ਇਸ ਦੇ ਨਾਲ ਹੀ ਇਸ ਦੇ ਰੁੱਖਾਂ ਦੇ ਥੱਲੇ ਹੇਠਾਂ ਰਹਿਣ ਵਾਲੇ ਕਈ ਬੇਜ਼ੁਬਾਨ ਵੀ ਜਿਹੜੇ ਨੇ ਉਹਨਾਂ ਨੂੰ ਮੌਤ ਦਾ ਜਿਹੜਾ ਮੂੰਹ ਹੈ ਦੇਖਣਾ ਪਿਆ ਹੈ ਤੇ ਕਈ ਬੇਜ਼ੁਬਾਨ ਜਿਹੜੇ ਨੇ ਇੱਥੇ ਇਹਨਾਂ ਰੁੱਖਾਂ ਦੀ ਅੱਗ ਦੀ ਲਪੇਟ ਦੇ ਵਿੱਚ ਜਿਹੜੇ ਆ ਗਏ ਨੇ। ਇਸ ਬਾਰੇ ਹੀ ਅੱਜ ਗੱਲ ਕਰਾਂਗੇ ਕਿ ਇਸ ਰੁੱਖਾਂ ਦੀ ਆਖਿਰ ਜਿਹਨੂੰ ਅੱਗ ਲਗਾ ਦਿੱਤੀ ਗਈ ਹੈ, ਇਹਨਾਂ ਦਾ ਜ਼ਿੰਮੇਵਾਰ ਕੌਣ ਹੈ। ਇਸ ਸਾਰੇ ਮਸਲੇ ਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਸੋਸ਼ਲ ਵਰਕਰ ਸਰਬਜੀਤ ਸਿੰਘ ਸੋਨੂ ਜੰਡਿਆਲਾ ਸਰ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ Great Punjab TV.
ਬਹੁਤ ਬਹੁਤ ਧੰਨਵਾਦ ਮੈਡਮ, ਆਪ ਜੀ ਦੀ ਸਮੁੱਚੀ ਟੀਮ ਦਾ।
ਸਰ, ਇੱਕ ਗੱਲ ਕਰਾਂਗੇ ਕਿ ਜਿਸ ਤਰ੍ਹਾਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਨੂੰ, ਚਾਰ ਸੌ ਸਾਲਾ ਪ੍ਰਕਾਸ਼ ਉਤਸਵ ਨੂੰ ਸਮਰਪਿਤ ਇਹ ਬੂਟੇ ਲਗਾਏ ਗਏ ਸੀ, ਲੇਕਿਨ ਅੱਜ ਦਾ ਮੰਜ਼ਰ ਦੇਖੀਏ ਤਾਂ ਕੀ ਸੋਚ ਕੇ ਲਗਾਏ ਗਏ ਸੀ ਕਿ ਜਿਹੜਾ ਵਾਤਾਵਰਣ ਦੀ ਸੰਭਾਲ ਕਰਾਂਗੇ ਔਰ ਕਿੰਨੇ ਇੱਥੇ ਹਰਿਆ ਭਰਿਆ ਜਿਹੜਾ ਜੀਵਨ ਹੈ ਉਹ ਹੋਏਗਾ, ਲੇਕਿਨ ਅੱਜ ਦਾ ਜੋ ਮੰਜ਼ਰ ਦੇਖ ਰਹੇ ਹਾਂ ਦੁੱਖ ਲੱਗ ਰਿਹਾ ਹੈ, ਕੀ ਕਹਿਣਾ ਚਾਹੋਗੇ?
ਕੋ ਮੈਡਮ, ਸਭ ਤੋਂ ਪਹਿਲਾਂ ਤੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸੀਗਾ ਕਿ ਇੱਥੇ ਵੱਧ ਤੋਂ ਵੱਧ ਰੁੱਖ ਲਗਾਏ ਜਾਣ, ਕਿਉਂਕਿ ਇਹ ਅੰਮ੍ਰਿਤਸਰ ਸਮਾਰਟ ਸਿਟੀ ਆ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਜੰਗਲ ਲਗਾਇਆ ਗਿਆ ਸੀ। ਹਜ਼ਾਰਾਂ ਰੁੱਖ ਜਿਹੜੇ ਇੱਥੇ ਲਗਾਏ ਗਏ।
ਔਰ ਜਦੋਂ ਵੱਖ-ਵੱਖ ਕਿਸਮਾਂ ਦੇ ਰੁੱਖ ਲਗਾਏ ਗਏ, ਇਹਨੂੰ ਬੜੇ ਵਧੀਆ ਤਰੀਕੇ ਦੇ ਨਾਲ ਪਹਿਲਾਂ ਪਾਲਿਆ, ਅਸੀਂ ਵੀ ਪਰਲੇ ਬੰਨੇ ਲਾਏ, ਇੱਥੇ ਵੀ ਸਾਰਿਆਂ ਰਲ ਮਿਲ ਕੇ ਬੜਾ ਵਧੀਆ ਸਹਿਯੋਗ ਨਾਲ ਚੱਲਿਆ ਕੰਮ, ਔਰ ਪ੍ਰਸ਼ਾਸਨ ਦਾ ਬਹੁਤ ਸ਼ਲਾਘਾਯੋਗ ਉਪਰਾਲਾ ਸੀ।
ਜੀ।
ਔਰ ਗਲਤੀ ਕਿੱਥੇ ਹੋ ਗਈ ਕਿ ਇੱਕ ਬੰਦਾ ਇੱਥੇ ਰੱਖ ਲੈਂਦੇ ਨਾ ਤੇ ਇੱਥੇ ਇਹੋ ਜਿਹੀ ਕੋਈ ਨੌਬਤ ਨਹੀਂ ਸੀ ਆਉਣੀ।
ਹੂੰ
ਹੁਣ ਇਹ ਕੁਛ ਦਿਨ ਮਤਲਬ ਇਹ ਸ਼ਰਾਰਤੀ ਅਨਸਰ ਨੇ ਕਿਸੇ ਨੇ ਕੁਛ ਦਿਨਾਂ ਤੋਂ ਇੱਥੇ ਅੱਗ ਲਾ ਕੇ ਜਿਹੜਾ ਵਾ ਇਹ ਆਲਾ ਦੁਆਲਾ ਸਾਰਾ ਹੀ ਸਾੜ ਕੇ ਸੁਆਹ ਕਰਤਾ, ਔਰ ਜਿੰਨੇ ਹਰੇ ਭਰੇ ਰੁੱਖ ਸੀ ਸਾਰੇ ਹੀ ਸਾੜ ਤੇ, ਔਰ ਕਈ ਬੇਜ਼ਬਾਨ ਜੀਵਾਂ ਦੀ ਜਾਨ ਲੈ ਲਈ। ਜਿੱਥੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਗੁਰਬਾਣੀ ਦੇ ਵਿੱਚ ਵੀ ਕੁਦਰਤ ਦਾ ਜ਼ਿਕਰ ਕੀਤਾ ਵਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਨਾ ਅਸੀਂ ਪਿਤਾ ਦੇ ਹੋਏ ਪਾਣੀ ਗੰਧਲਾ ਕਰਤਾ, ਨਾ ਅਸੀਂ ਮਾਤਾ ਦੇ ਹੋਏ ਅੱਗ ਲਾ ਕੇ ਕੀ ਕੁਛ ਬਣਾਤਾ, ਸਾਰੇ ਰੁੱਖ ਸਾੜ ਤੇ, ਨਾ ਅਸੀਂ ਗੁਰੂ ਦੇ ਹੋਏ ਅਸੀਂ ਵਾਤਾਵਰਨ ਨੂੰ ਵੀ ਦੂਸ਼ਿਤ ਕਰਤਾ।
ਹੂੰ
ਔਰ ਕਿੱਥੋਂ ਤੱਕ ਜਾਇਜ਼ ਆ ਕਿਸੇ ਬੇਜ਼ਬਾਨ ਦੀ ਹੱਤਿਆ ਕਰਨਾ? ਕਿੱਥੋਂ ਤੱਕ ਜਾਇਜ਼ ਆ ਪਲੇ ਪਲਾਏ ਰੁੱਖਾਂ ਨੂੰ ਐਦਾਂ ਉਜਾੜ ਦੇਣਾ ਅੱਗ ਲਾ ਕੇ?
ਹੂੰ
ਜੇ ਕਿਸੇ ਇਨਸਾਨ ਨੂੰ ਅੱਧੀ ਅੱਗ ਲਾ ਕੇ ਇਹੋ ਜਿਹੇ ਬੰਦੇ ਨੂੰ ਇੱਥੇ ਛੱਡ ਦਿੱਤਾ ਜਾਵੇ ਤੇ ਫਿਰ ਕਿਸੇ ਬੰਦੇ ਨੂੰ ਤਕਲੀਫ ਹੋਵੇ ਤੇ ਬੰਦਾ ਤੇ ਮੂੰਹੋਂ ਬੋਲ ਕੇ ਦੱਸ ਦਿੰਦਾ, ਤੇ ਜਦੋਂ ਕਿਸੇ ਰੁੱਖ ਨੂੰ ਤਕਲੀਫ ਆ ਤੇ ਉਹ ਬੇਜ਼ਬਾਨ ਕਿੱਥੋਂ? ਨਾਲੇ ਸਾਨੂੰ ਆਕਸੀਜਨ ਦਿੰਦੇ ਆ ਤੇ ਨਾਲੇ ਅਸੀਂ ਉਹਨਾਂ ਨੂੰ ਅੱਗ ਲਾਉਂਦੇ।
ਹੂੰ
ਅੱਜ ਇਨਸਾਨ ਇੰਨਾ ਸਵਾਰਥੀ ਤੇ ਮੰਗਣ ਤੋਂ ਇਲਾਵਾ ਤੇ ਇਨਸਾਨ ਨੂੰ ਕੋਈ ਕੰਮ ਹੀ ਨਹੀਂ ਆ। ਇਨਸਾਨ ਨੂੰ ਲੈਣ ਦੀ ਆਦਤ ਪੈ ਗਈ ਆ ਹਰ ਚੀਜ਼ ਮੁਫਤ ਦੀ। ਪਰਮਾਤਮਾ ਨੇ ਕਿੰਨਾ ਕੁ ਸਾਨੂੰ ਦੇਤਾ, ਅੱਗ, ਪਾਣੀ, ਮਿੱਟੀ, ਹਵਾ, ਅਸੀਂ ਸਾਰਾ ਕੁਝ ਪਰਮਾਤਮਾ ਤੋਂ ਉਧਾਰਾ ਲੈ ਕੇ ਇਨਸਾਨ ਦੇ ਪੱਲੇ ਰਹਿ ਜਾਂਦਾ ਹੰਕਾਰ, ਉਹ ਵੀ ਮਰਨ ਤੋਂ ਪਹਿਲਾਂ ਪਰਮਾਤਮਾ ਤੋੜ ਦਿੰਦਾ। ਜਦੋਂ ਕੀਰਤਪੁਰ ਸਾਹਿਬ ਫੁੱਲ ਪਾਉਣ ਜਾਈਦਾ, ਉੱਥੇ ਜਦੋਂ ਜਾਤਾਂ ਪਾਤਾਂ ਖਤਮ ਹੋ ਜਾਂਦੀਆਂ, ਉੱਥੇ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ, ਤੇਰਾ ਤੇ ਸਾਡਾ ਇੱਥੋਂ ਤੱਕ ਦਾ ਸਫ਼ਰ ਸੀ, ਇੱਥੇ ਤੱਕ ਆਉਣ ਲਈ ਤੇਰਾ ਧੰਨਵਾਦ, ਅੱਗੇ ਦਾ ਸਫ਼ਰ ਅਸੀਂ ਇਕੱਲੇ ਤੈਅ ਕਰਾਂਗੇ। ਜਦੋਂ ਇਨਸਾਨ ਨੇ ਆਇਆ ਇਕੱਲਾ ਤੇ ਜਾਣਾ ਇਕੱਲਾ, ਫਿਰ ਇੰਨੀ ਅੱਤ ਚੁੱਕਣ ਦਾ ਕੀ ਫਾਇਦਾ? ਆ ਕਿੰਨਾ ਕੁਛ ਆ ਸਰਵਨਾਸ਼ ਹੀ ਕਰਤਾ ਸਾਰੇ ਬੰਨੇ। ਜਿਹੜੇ ਲੋਕ ਕੁਦਰਤ ਨੂੰ ਪਿਆਰ ਕਰਦੇ ਉਹਨਾਂ ਨੂੰ ਦੇਖ ਕੇ ਇੰਨੀ ਤਕਲੀਫ ਹੋਣ ਡਈ ਆ ਵੀ ਲਫ਼ਜ਼ ਨਹੀਂ ਬੋਲ ਕੇ ਦੱਸ ਸਕਦੇ। ਪਰ ਜੇ ਕਿਤੇ ਕੋਈ ਗੱਲਬਾਤ ਹੋਈ ਹੁੰਦੀ, ਲੀਡਰਾਂ ਨੇ ਭੱਜੇ ਆਉਣਾ ਸੀ, ਸਮਾਜ ਸੇਵੀਆਂ ਨੇ ਭੱਜੇ ਆਉਣਾ ਸੀ। ਇਹ ਕਿੰਨੇ ਦਿਨਾਂ ਦਾ, ਚਾਰ ਪੰਜ ਦਿਨ ਹੋ ਗਿਆ, ਮੈਂ ਵੇਖਿਆ ਕੋਈ ਬੰਦਾ ਆਇਆ ਹੀ ਨਹੀਂ।
ਹੂੰ
ਕਿੱਡੇ ਦੁੱਖ ਦੀ ਗੱਲ ਆ ਕਿ ਅਸੀਂ ਕਿੰਨੇ ਸਵਾਰਥੀ ਹੋ ਗਏ ਆ। ਅਸੀਂ ਉੱਥੇ ਜਾਂਦੇ ਜਿੱਥੇ ਰਾਜਨੀਤੀ ਹੁੰਦੀ। ਇਹ ਜੀਵਨ ਆ ਸਾਡੇ।
ਹੂੰ
ਰੁੱਖ, ਸਿਆਣੇ ਕਹਿੰਦੇ ਸੀ, ਇੱਕ ਰੁੱਖ ਸੌ ਸੁੱਖ। ਕੁਦਰਤ ਨੇ ਸਾਨੂੰ ਇੰਨਾ ਕੁਝ ਦਿੱਤਾ, ਪਰ ਅਸੀਂ ਕੁਦਰਤ ਨੂੰ ਉਜਾੜਨ 'ਚ, ਕੁਦਰਤ ਨਾਲ ਵੈਰ ਲੈਣ 'ਚ ਕੋਈ ਕਸਰ ਨਹੀਂ ਛੱਡੀ। ਪਰ ਜਦੋਂ ਫਿਰ ਕੁਦਰਤ ਨਾਲ ਵੈਰ ਲੈਣਾ ਕਿਤੇ ਮਹਿੰਗਾ ਪੈ ਜਾਂਦਾ, ਫਿਰ ਵੇਖ ਲਓ ਇੱਕ ਲਕੀਰ ਖਿੱਚਦੀ, ਕਿਸੇ ਦੀ ਜ਼ਰੂਰਤ ਨਹੀਂ ਸੀ ਕੋਈ ਬਾਹਰ ਨਿਕਲੇ। ਫਿਰ ਭਿਆਨਕ ਬਿਮਾਰੀਆਂ ਜਦੋਂ ਜਨਮ ਲੈਂਦੀਆਂ, ਫਿਰ ਉਹ ਲੋਕ ਵੀ ਲਪੇਟ 'ਚ ਆ ਜਾਂਦੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੁੰਦਾ। ਸੋ ਅੱਖਾਂ ਬੰਦ ਕਰਕੇ ਨਹੀਂ ਰਹਿਣਾ ਚਾਹੀਦਾ। ਜੇ ਅਸੀਂ ਗੁਰੂ ਸਾਹਿਬ ਦੀ ਨਹੀਂ ਮੰਨਣੀ ਤਾਂ ਫਿਰ ਅਸੀਂ ਕਿਸੇ ਦੀ ਵੀ ਨਹੀਂ ਮੰਨਣੀ। ਆਹ ਹਾਲਾਤ ਜਿਹੜੇ ਬੰਦੇ ਨੇ ਬਣਾਏ ਆ, ਉਹ ਗੁਰੂ ਤੇਗ ਬਹਾਦਰ ਮਹਾਰਾਜ ਦਾ ਵੀ ਦੋਸ਼ੀ ਆ ਔਰ ਆਪਣਾ ਖੁਦ ਦਾ ਵੀ ਦੋਸ਼ੀ ਆ। ਕਿੰਨੀ ਮਨੁੱਖਤਾ ਦਾ ਘਾਣ ਕੀਤਾ। ਵੇਖੋ, ਇਹ ਆਕਸੀਜਨ ਕਿੰਨੇ ਰੁੱਖਾਂ ਨੇ ਦੇਣੀ ਸੀ, ਫਰੈਸ਼ ਆਕਸੀਜਨ ਦੇਣੀ ਸੀ। ਆਲੇ ਦੁਆਲੇ ਜਿੱਥੋਂ ਤੱਕ ਨਿਗਾਹ ਜਾਂਦੀ ਆ, ਸਾਰੇ ਰੁੱਖ ਸਾੜ ਕੇ ਸੁਆਹ ਕਰਤੇ। ਕਿਸੇ ਵੀ ਟਾਹਣੀ ਨੂੰ ਹੱਥ ਲਾ ਲਓ, ਆ ਵੇਖੋ ਤੁਹਾਡੇ ਸਾਹਮਣੇ ਹਰੇ ਭਰੇ ਰੁੱਖ ਜਿਹੜੇ ਆ, ਆ ਛੋਟੇ ਛੋਟੇ ਰੁੱਖ ਸੀ, ਆ ਵੇਖੋ ਕੀ ਕਰਤਾ ਇਹਨਾਂ ਦਾ। ਆ ਸਾਰੇ ਰੁੱਖ ਜਿਹੜੇ ਆ ਸਾੜ ਕੇ ਸਵਾਹ ਕਰਤੇ ਆ। ਆ ਟਾਹਲੀ ਦਾ ਰੁੱਖ ਸੀ, ਕੀ ਮਤਲਬ ਇਹ ਕਿੱਥੋਂ ਤੱਕ ਜਾਇਜ਼ ਆ? ਇਹ ਕੋਈ ਚੰਗੀ ਗੱਲ ਥੋੜੀ ਆ। ਆ ਕਿੰਨੇ ਇੱਥੇ ਬੇਜ਼ਬਾਨ ਜਾਨਵਰਾਂ ਦੀਆਂ, ਕਿਸੇ ਦੀਆਂ ਖੁੱਡਾਂ ਵਾ, ਕੋਈ ਚੂਹਿਆਂ ਦੀਆਂ, ਕੋਈ ਸੱਪਾਂ ਦੀਆਂ ਵਾ ਜਾਂ ਕੋਈ ਆਲਣੇ ਪੰਛੀਆਂ ਦੇ, ਉਹ ਸਾਰੇ ਹੀ ਸਾੜ ਤੇ। ਆ ਵੇਖੋ ਕਿੰਨਾ ਸੋਹਣਾ ਰੁੱਖ ਸੀਗਾ, ਇੱਥੇ ਫੁੱਲ ਲੱਗੇ ਸੀ ਔਰ ਸਾਰੇ ਦਾ ਸਾਰੇ ਆ ਫੁੱਲ ਵੇਖੋ ਕੀ ਬਣਾਤਾ। ਆ ਸਾਰੇ ਫੁੱਲ ਜਿਹੜੇ ਆ ਸਾਰੇ ਖਤਮ ਕਰਤੇ। ਆ ਤੂਤ ਦਾ ਬੂਟਾ ਸੀਗਾ, ਆ ਵੇਖੋ ਆ ਕੀ ਹਾਲਾਤ ਬਣਾਤੇ, ਹਰੇ ਭਰੇ ਰੁੱਖ ਨੂੰ ਸਾੜ ਕੇ ਸਵਾਹ ਕਰਤਾ। ਔਰ ਆ ਪਿੱਛੇ ਵੇਖੋ ਕੋਈ ਜਾਨਵਰ ਵੀ ਸੜਿਆ ਪਿਆ ਵਿੱਚ। ਔਰ ਕਿਤੇ ਨਾ ਕਿਤੇ ਹਰ ਜਗ੍ਹਾ ਅਸੀਂ ਦੋਸ਼ੀ ਆ। ਇਹ ਪਾਪ ਜਿਹੜੇ ਆ ਪਾਪੀ ਕਰਨ ਤੋਂ ਨਹੀਂ ਬਾਜ ਆਉਂਦੇ। ਫਿਰ ਹੁਣ ਕਿੰਨਾ ਕੁ ਅਸੀਂ ਸਮਝਾ ਲਈਏ, ਪ੍ਰਸ਼ਾਸਨ ਨੂੰ ਇਹਨਾਂ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ ਜਿਵੇਂ ਲੱਗਦਾ ਕਿ ਪ੍ਰਸ਼ਾਸਨ ਜਿਵੇਂ ਹ- ਜ਼ਰੂਰੀ ਨਹੀਂ ਇਸ ਜਗ੍ਹਾ ਤੇ, ਬਹੁਤ ਸਾਰੇ ਜਗ੍ਹਾ ਤੇ ਪ੍ਰਸ਼ਾਸਨ ਵੱਲੋਂ ਵਾਤਾਵਰਣ ਦੀ ਸਾਂਭ ਸੰਭਾਲ ਲਈ, ਰੱਖਿਆ ਦੇ ਲਈ ਬੂਟੇ ਤਾਂ ਲਗਾ ਦਿੱਤੇ ਜਾਂਦੇ ਨੇ, ਲੇਕਿਨ ਅਗਰ ਕੁਝ ਸਾਲਾਂ ਬਾਅਦ ਦੇਖਿਆ ਜਾਵੇ ਤਾਂ ਉਹਨਾਂ ਦੀ ਸਾਰ ਲੈਣ ਕੋਈ ਨਹੀਂ ਆਂਦਾ। ਉਹ ਬੂਟਿਆਂ ਦਾ ਜਿਹੜਾ ਨਤੀਜਾ ਜਿਵੇਂ ਅੱਜ ਅਸੀਂ ਦੇਖ ਰਹੇ ਹਾਂ ਇਸ ਤਰ੍ਹਾਂ ਦਾ ਹੀ ਹੁੰਦਾ ਹੈ। ਕਿ ਪ੍ਰਸ਼ਾਸਨ ਦਾ ਇਹ ਕਦਮ ਤੁਹਾਨੂੰ ਕਿੰਨਾ ਕੁ ਸਹੀ ਲੱਗਦਾ ਹੈ ਕਿ ਇਸ ਤਰ੍ਹਾਂ ਪਹਿਲਾਂ ਲਗਾ ਤੇ ਦੇਣੇ ਲੇਕਿਨ ਉਹਨਾਂ ਦਾ ਕੋਈ ਸਾਂਭ ਸੰਭਾਲ ਨਹੀਂ ਕਰਨਾ?
ਬੜੇ ਦੁੱਖ ਲੱਗਦਾ ਜੀ ਜਦੋਂ ਸੜਕਾਂ ਦੇ ਕੰਢੇ ਤੇ ਕਈ ਇਹੋ ਜਿਹੇ ਕਿਸਾਨ ਵੀਰ ਆ ਜਿਹੜੇ ਅੱਗ ਲਾ ਦਿੰਦੇ ਆ।
ਬਿਲਕੁਲ।
ਐਰਕੀ ਤੇ ਰਿਕਾਰਡ ਹੀ ਤੋੜਤੇ। ਉਹ ਅੱਗ ਲਾ ਕੇ, ਤੁਸੀਂ ਆਪਣੇ ਖੇਤਾਂ 'ਚ ਜੋ ਕਰਨਾ ਕਰੋ, ਅਸੀਂ ਤੁਹਾਨੂੰ ਨਹੀਂ ਕਹਿੰਦੇ, ਪਰ ਤੁਹਾਡਾ ਸਰਕਾਰੀ ਪ੍ਰਾਪਰਟੀ ਤੇ ਤਾਂ ਨਹੀਂ ਰਾਈਟ ਕੋਈ। ਸਰਕਾਰ ਵੱਲੋਂ ਸੜਕਾਂ ਤੇ ਰੁੱਖ ਲਗਾਏ ਜਾਂਦੇ, ਸਮਾਜ ਸੇਵੀਆਂ ਵੱਲੋਂ ਲਗਾਏ ਜਾਂਦੇ, ਉੱਥੇ ਵੀ ਜਾ ਕੇ ਅੱਗ ਲਾ ਦਿੰਦੇ। ਸੜਕ ਦੀ ਸਰਕਾਰੀ ਜ਼ਮੀਨ ਵਾਹ ਕੇ ਜਾਣ ਬੁੱਝ ਕੇ ਉੱਥੇ ਅੱਗ ਲਾ ਦਿੰਦੇ। ਤੁਸੀਂ ਆਪਣੇ ਖੇਤਾਂ 'ਚ ਲਾਓ, ਜੋ ਮਰਜ਼ੀ ਕਰੋ, ਤੁਹਾਨੂੰ ਪ੍ਰਸ਼ਾਸਨ ਜਾਣੇ ਤੇ ਤੁਸੀਂ ਜਾਣੋ। ਉੱਥੇ ਕਹਿ ਦਿੰਦੇ ਇਹ ਕੌਣ ਹੁੰਦੇ ਸਾਨੂੰ ਕਹਿਣ ਵਾਲੇ। ਪਰ ਜਦੋਂ ਤੁਸੀਂ ਸਰਕਾਰੀ ਜਗ੍ਹਾ ਤੇ ਸੜਕਾਂ ਤੇ ਜਿਹੜੇ ਲੱਗੇ ਰੁੱਖ ਉਹਨਾਂ ਨੂੰ ਸਾੜਨ ਦਾ ਕੀ ਮਤਲਬ ਬਣਦਾ? ਉਹਨਾਂ ਨੂੰ ਵੀ ਸਾੜ ਦਿੰਦੇ ਆ ਤੇ ਪ੍ਰਸ਼ਾਸਨ ਨੂੰ ਫੋਨ ਕਰਨ ਵਾਲੇ ਜਿਹੜੇ ਮਗਰੋਂ ਫੋਨ ਕਰ ਦਿੰਦੇ ਕਿ ਉਹ ਕੱਖ ਨਾ ਜੇ ਕੋਈ ਕਾਰਵਾਈ ਕਰਨ ਲੱਗਦਾ। ਜਿੰਨਾ ਚਿਰ ਤੱਕ ਸਖਤੀ ਨਾ ਕੀਤੀ ਇਹੋ ਕੁਛ ਹੀ ਮਿਲਣਾ ਫਿਰ ਤੁਹਾਨੂੰ। ਇਹ ਇਨਸਾਨੀ ਜੀਵਨ ਜਿਹੜਾ ਵਾ ਆਉਣ ਵਾਲੇ ਸਮੇਂ ਵਿੱਚ ਇਹ ਤੁਹਾਡੇ ਲਈ ਚੇਤਾਵਨੀ ਵੀ ਆ ਤੇ ਖਤਰੇ ਦੀ ਘੰਟੀ ਵੀ ਆ, ਜਿਹੜੀਆਂ ਸਾਡੀਆਂ ਪੀੜ੍ਹੀਆਂ ਨੂੰ ਸੰਤਾਪ ਭੋਗਣਾ ਪਊ ਜੇ ਇਹੋ ਕੁਛ ਰਿਹਾ ਨਾ। ਪਹਾੜਾਂ ਦੇ ਵਿੱਚ ਕੀ ਵੇਖਣ ਜਾਂਦੇ ਆ?
ਬਿਲਕੁਲ।
ਪਹਾੜਾਂ 'ਚ ਨਾਲੇ ਕੁੱਟ ਖਾਂਦੇ ਆ ਤੇ ਨਾਲੇ ਉੱਥੇ ਜਾ ਕੇ ਰੁੱਖ ਵੇਖਣ ਜਾਂਦੇ, ਪਹਾੜ ਵੇਖਣ ਜਾਂਦੇ। ਤੇ ਜੇ ਤੁਸੀਂ ਇੱਥੇ ਹੀ ਰੁੱਖ ਲਾ ਲਓ ਤੇ ਪੰਜਾਬ ਵਰਗਾ ਤੇ ਕਿਤੇ ਹੈ ਹੀ ਨਹੀਂ ਮੌਸਮ। ਅਸੀਂ ਪੰਜਾਬ ਨੂੰ ਪੰਜਾਬ ਰਹਿਣ ਹੀ ਨਹੀਂ ਦਿੱਤਾ। ਹਿੰਦੂ, ਮੁਸਲਮਾਨ, ਸਿੱਖ, ਈਸਾਈ, ਅਸੀਂ ਨਾ ਇਨਸਾਨ ਬਣਨ ਦੀ ਕਸਮ ਖਾਈ। ਅਸੀਂ ਸਾਰਿਆਂ ਸਹੁੰ ਖਾ ਲਈ ਆ ਵੀ ਅਸੀਂ ਨਹੀਂ ਬੰਦੇ ਬਣਨਾ, ਅਸੀਂ ਧੜਾ ਧੜ ਵਾਤਾਵਰਨ ਨੂੰ ਦੂਸ਼ਿਤ ਕਰਨਾ ਵਾ, ਫਿਰ ਕੁਦਰਤ ਨੂੰ ਜੋ ਬੀਜੋਗੇ ਵੱਢਣਾ ਪੈਣਾ। ਔਰ ਇਸ ਕਰਕੇ ਆ ਜਿਹੜਾ ਪਾਪ ਕਮਾਇਆ ਵਾ, ਇਹ ਸਰਕਾਰ ਨੂੰ ਬੜੀ ਬਰੀਕੀ ਨਾਲ ਜਾਂਚ ਕਰਕੇ ਇਸ ਬੰਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ। ਅੱਜ ਮੈਂ ਡੀਸੀ ਸਾਹਿਬ ਨੂੰ ਮਿਲ ਕੇ ਇੱਕ ਲੈਟਰ ਵੀ ਦੇ ਕੇ ਆਇਆ।
ਔਰ ਬੇਨਤੀ ਕਰਕੇ ਆਇਆ ਵੀ ਉਹਨਾਂ ਖਿਲਾਫ ਸਖਤ ਕਾਰਵਾਈ ਕਰੋ। ਏਸੀ ਕਮਰਿਆਂ ਚੋਂ ਬਾਹਰ ਆਣ ਕੇ ਵਿਜ਼ਿਟ ਕਰਕੇ ਇੱਥੇ ਵੇਖਣਗੇ ਤੇ ਪਤਾ ਲੱਗੂ ਇੱਥੇ ਕਿਸ ਚੀਜ਼ ਦੀ ਲੋੜ ਆ।
ਹੂੰ
ਮੈਂ ਤੇ ਚਾਹੁੰਦਾ ਕਿ ਇੱਥੇ ਇੱਕ ਬੰਦਾ ਰੱਖਿਆ ਜਾਵੇ, ਉਹ ਪਾਣੀ ਵੀ ਦਵੇ ਸਮੇਂ ਸਿਰ, ਨਾਲੇ ਇੱਥੇ ਧਿਆਨ ਰੱਖੇ ਆਲੇ ਦੁਆਲੇ ਔਰ ਵੇਖੇ ਵੀ ਇੱਥੇ ਕਿਸ ਤਰ੍ਹਾਂ ਦੇ ਨਾਲ ਕੋਈ ਆਉਂਦਾ ਜਾਂਦਾ ਵਾ, ਕੋਈ ਸ਼ਰਾਰਤ ਨਹੀਂ ਕਰਦਾ।
ਹੂੰ
ਅਸੀਂ ਨਾਲ ਰੁੱਖ ਲਾਉਣ ਲਈ ਉਹਨਾਂ ਦੇ ਤਿਆਰ ਆ। ਇੱਥੇ ਹੋਰ ਵੀ ਰੁੱਖ ਲਾਵਾਂਗੇ, ਇਹਨਾਂ ਦੀ ਸਾਂਭ ਸੰਭਾਲ ਕਰਾਂਗੇ ਜਿਹੜੇ ਬਚੇ ਆ। ਹੁਣ ਤੇ ਕਈ ਤੇ ਜੜ੍ਹਾਂ ਤੋਂ ਹੀ ਸਾੜਤੇ ਆ। ਸੋ ਕਿਤੇ ਨਾ ਕਿਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਸੀਂ ਕੁਦਰਤ ਨੂੰ ਪਿਆਰ ਕਰੀਏ, ਕੁਦਰਤ ਨਾਲ ਖਿਲਵਾੜ ਨਾ ਕਰੀਏ।
ਹੂੰ ਕਹਿੰਦੇ ਨਾ ਕਿ ਇਨਸਾਨਾਂ ਦੀ ਜਾਨ ਨੂੰ ਖਤਰਾ ਹੋਵੇ ਤਾਂ ਲੋਕ ਪੁਲਿਸ ਕੋਲ ਚਲੇ ਜਾਂਦੇ ਨੇ ਸਿਕਿਉਰਿਟੀ ਦੀ ਮੰਗ ਕਰਨ, ਲੇਕਿਨ ਇਹ ਵੀ ਇੱਕ ਇਨਸਾਨ ਦੀ ਤੇ ਨਹੀਂ, ਲੇਕਿਨ ਅਗਰ ਜੀਵਾਂ ਦੀ ਗੱਲ ਕਰੀਏ ਜਾਂ ਰੁੱਖਾਂ ਦੀ ਗੱਲ ਕਰੀਏ ਜੋ ਸਾਨੂੰ ਜੀਵਨ ਦਿੰਦੇ ਨੇ, ਇਹਨਾਂ ਦੀ ਸਿਕਿਉਰਿਟੀ ਵੀ ਬਣਦੀ ਹੈ।
ਬਿਲਕੁਲ ਇਹੀ ਸਾਡਾ ਜੀਵਨ ਆ।
ਹੂੰ
ਜਿਹੜੇ ਲੋਕ ਗਾਲਾਂ ਕੱਢਦੇ ਸੋਸ਼ਲ ਮੀਡੀਆ ਤੇ, ਗਲਤ ਕੁਛ ਗੰਦ ਬਕਦੇ ਆ, ਜੋ ਸਮਾਜ ਨੂੰ ਗੰਦ ਪਰੋਸਦੇ ਆ, ਉਹਨਾਂ ਨੂੰ ਸੁਰੱਖਿਆ ਦਿੱਤੀ ਜਾਂਦੀ ਆ। ਤੇ ਜਿਹੜੇ ਲੋਕ ਸਮਾਜ ਲਈ ਚੰਗਾ ਕੰਮ ਕਰਦੇ ਆ, ਜਿਹੜੀ ਸਾਡੀ ਨੇਚਰ ਆ, ਸਾਡਾ ਜੀਵਨ ਆ, ਉਹਦੇ ਵੱਲ ਤੇ ਧਿਆਨ ਹੀ ਨਹੀਂ ਸਾਡਾ ਹੈਗਾ।
ਧਿਆਨ ਹੂੰ
ਸਾਡਾ ਧਿਆਨ ਇਹਨਾਂ ਕੰਮਾਂ ਵੱਲ ਹੋਣਾ ਚਾਹੀਦਾ ਵਾ। ਤੁਸੀਂ ਦੇਖੋ ਵੀ ਅੱਜ ਚਾਬੀ ਕੱਢ ਲਿੱਤੀ ਜਾਂਦੀ ਆ ਜੇ ਕੋਈ ਹੈਲਮਟ ਨਹੀਂ ਪਾਉਂਦਾ।
ਬਿਲਕੁਲ।
ਜਿਹੜਾ ਬੰਦਾ ਕਰੋੜਾਂ ਰੁਪਈਆਂ ਦੀ ਠੱਗੀ ਮਾਰ ਕੇ ਚੱਲ ਜਾਂਦਾ ਦੇਸ਼ ਛੱਡ ਕੇ, ਉਹਨੂੰ ਕੋਈ ਪੁੱਛਦਾ ਨਹੀਂ।
ਹੂੰ
ਗਰੀਬ ਬੰਦੇ ਨੂੰ ਹਰ ਕੋਈ ਘੇਰ ਲੈਂਦਾ। ਸੋ ਕਿਤੇ ਨਾ ਕਿਤੇ ਸਾਡਾ ਸਮਾਜ ਕਿਹੜੇ ਬੰਨੇ ਨੂੰ ਜਾ ਰਿਹਾ, ਸਾਡਾ ਦੇਸ਼ ਕਿਹੜੇ ਬੰਨੇ ਨੂੰ ਜਾ ਰਿਹਾ, ਬੇਹੱਦ ਚਿੰਤਾ ਦਾ ਵਿਸ਼ਾ ਵਾ।
ਹੂੰ
ਔਰ ਜਦੋਂ ਕੋਈ ਇੱਕ ਅੱਗੇ ਵੱਧਦਾ ਵਾ ਨਾ, ਅੱਗੇ ਉਹਦੇ ਮਗਰ ਸੌ ਬੰਦਾ ਖਲੋ ਜਾਂਦਾ ਸੀ। ਅੱਜ ਕੋਈ ਇੱਕ ਵੱਧਦਾ ਤਾਂ ਚੁੱਕ ਕੇ ਅੰਦਰ ਦੇ ਦਿੰਦੇ ਉਸੇ ਵੇਲੇ।
ਬਿਲਕੁਲ ਬਿਲਕੁਲ।
ਔਰ ਕਿਤੇ ਨਾ ਕਿਤੇ ਮੇਰੀ ਅੰਮ੍ਰਿਤਸਰ ਦੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਆ ਕਿ ਥੋੜ੍ਹਾ ਜਿਹਾ ਇੱਧਰ ਵਾਤਾਵਰਨ ਵੱਲ ਵੀ ਧਿਆਨ ਦਿਓ। ਇਹ ਨਹੀਂ ਕਿ ਅਸੀਂ ਬੂਟਾ ਲਾਤਾ, ਜਿੱਦਣ ਵਾਤਾਵਰਨ ਦਿਵਸ ਹੁੰਦਾ ਤੇ ਬਸ ਤੁਸੀਂ ਕੌਣ ਤੇ ਮੈਂ ਕੌਣ।
ਹੂੰ
ਕਮ ਸੇ ਕਮ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਅੱਜ ਡੀਸੀ ਸਾਹਿਬ ਕਹਿ ਰਹੇ ਸੀਗੇ ਕਿ ਇੱਕ ਕਮੇਟੀ ਬਣਾ ਦਿੱਤੀ, ਐਸਡੀਐਮ ਸਾਰੇ ਬੰਨੇ ਰੁੱਖ ਲਗਾ ਰਹੇ ਆ।
ਹੂੰ ਹੂੰ
ਉਹ ਕਮੇਟੀਆਂ ਦੀਆਂ ਮੀਟਿੰਗਾਂ 'ਚ ਤੇ ਤੁਸੀਂ ਉਹਨਾਂ ਬੰਦਿਆਂ ਨੂੰ ਬੁਲਾਓ ਜਿਹੜੇ ਰੁੱਖ ਲਾਉਂਦੇ ਆ। ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ, ਕਾਰ ਸੇਵਾ ਵਾਲੇ ਮਹਾਂਪੁਰਸ਼ ਆ, ਕਿਲ੍ਹਾ ਆਨੰਦਗੜ੍ਹ ਵਾਲੇ, ਅਨੰਦਪੁਰ ਸਾਹਿਬ ਵਾਲੇ ਮਹਾਂਪੁਰਸ਼ ਆ, ਉਹਨਾਂ ਦੀ ਪ੍ਰੇਰਨਾ ਸਦਕਾ ਹੀ ਰੁੱਖਾਂ ਨੂੰ ਤੁਸੀਂ ਬਚਾ ਸਕਦੇ ਜੇ। ਆਹ ਜਿੰਨੇ ਰੁੱਖ ਉਹਨਾਂ ਦੀ ਦੇਣ ਆ, ਵਾਤਾਵਰਨ ਜਿਹੜਾ ਬਚਾਇਆ ਮਾਝੇ ਦੀ ਧਰਤੀ ਤੇ, ਉਹਨਾਂ ਸ਼ਖਸੀਅਤਾਂ ਨੂੰ ਨਾਲ ਲਓ ਜਿਨ੍ਹਾਂ ਨੂੰ ਲੋਕੀ ਮੰਨਦੇ ਆ, ਜਿਨ੍ਹਾਂ ਦੇ ਲੋਕੀ ਕਹਿਣੇ 'ਚ ਚੱਲਦੇ ਆ।
ਹੂੰ ਹੂੰ
ਤੇ ਜੇ ਅਸੀਂ ਉੱਦਾਂ ਹੀ ਬੂਟਾ ਲਾ ਕੇ ਫੋਟੋ ਖਿੱਚਣੀ ਤਾਂ ਉਹਦਾ ਫਾਇਦਾ ਕੋਈ ਨਹੀਂ। ਅਸੀਂ ਵੀ ਪਿਛਲੀ ਵਾਰੀ ਅੰਮ੍ਰਿਤਸਰ ਦੇ ਐਮਪੀ ਸਾਹਿਬ ਦੇ ਨਾਲ ਬੜੇ ਰੁੱਖ ਵੰਡੇ ਵੀ ਤੇ ਲਾਏ ਵੀ, ਪਰ ਕਿਤੇ ਨਾ ਕਿਤੇ ਜਿਹੜਾ ਵਾ ਉਹ ਸੜਕਾਂ ਤੇ ਜਦੋਂ ਮੱਝਾਂ ਜਾਂਦੀਆਂ ਵਾ ਗੁੱਜਰਾਂ ਦੀਆਂ, ਉਹ ਤਬਾਹ ਕਰ ਦਿੰਦੇ ਆ।
ਹੂੰ ਹੂੰ
ਰਹਿੰਦੀ ਖੁੰਦੀ ਕਸਰ ਇਹੋ ਜਿਹੇ ਕੱਢ ਜਾਂਦੇ ਜਿਹੜੇ ਰਾਤ ਨੂੰ ਚੋਰਾਂ ਵਾਂਗੂ ਆਉਂਦੇ, ਅੱਗ ਲਾ ਕੇ ਚੱਲ ਜਾਂਦੇ। ਇਹ ਗੱਲ ਤੇ ਤਾਂ ਹੁੰਦੀ ਮਰਦਾਂ ਵਾਲੀ ਵੀ ਸਾਹਮਣੇ ਦੱਸ ਕੇ ਆਓ ਵੀ ਮੈਨੂੰ ਰੁੱਖ ਚੰਗੇ ਨਹੀਂ ਲੱਗਦੇ, ਮੈਂ ਅੱਗ ਲਾਉਣ ਲੱਗਾ। ਜਿਨ੍ਹਾਂ ਲਾਏ ਆ ਫਿਰ ਉਹ ਆਪੇ ਰੋਕ ਕੇ ਵਿਖਾਉਣਗੇ। ਆਹ ਹਾਲਾਤ ਜਿਹੜੇ ਆ, ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਵਧੀਆ ਹਾਲਾਤ ਨੇ। ਸੋ ਇਹ ਬਹੁਤ ਚਿੰਤਾ ਦਾ ਵਿਸ਼ਾ ਵਾ। ਇਹਦੇ ਤੇ ਹਰ ਬੰਦੇ ਨੂੰ ਬੜੀ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਕਿ ਅੰਮ੍ਰਿਤਸਰ ਵਰਗੀ ਨਗਰੀ ਦੇ ਵਿੱਚ ਹਜ਼ਾਰਾਂ ਰੁੱਖ ਜਿਹੜਾ ਜੰਗਲ ਲਾਇਆ ਸੀ ਪ੍ਰਸ਼ਾਸਨ ਨੇ, ਉਹ ਸਾੜ ਕੇ ਤਬਾਹ ਕਰ ਦਿੱਤਾ। ਔਰ ਇਹ ਕਿੱਥੋਂ ਤੱਕ ਜਾਇਜ਼ ਆ? ਇੱਥੇ ਇੱਕ ਵੀ ਅਫਸਰ ਨੇ ਹਾਲੇ ਤੱਕ ਆ ਕੇ ਵਿਜ਼ਿਟ ਨਹੀਂ ਕੀਤਾ।
ਹੂੰ ਤੁਸੀਂ ਆਪਣੇ ਵੱਲੋਂ ਆਪਣੇ ਉਹ ਸਹਿਯੋਗੀਆਂ ਦੇ ਨਾਲ ਰਲ ਕੇ ਇਸ ਦਾ ਕੋਈ ਹੋਰ ਜਿਹੜਾ ਹੈ ਇਸ ਨੂੰ ਵਧੀਆ ਤਰੀਕੇ ਨਾਲ ਕਰ ਰਹੇ ਹੋ?
ਬਿਲਕੁਲ ਕਰਾਂਗੇ ਜੀ, ਅਸੀਂ ਜਿੰਨੇ ਜੋਗੇ ਹੈਗੇ ਕਰਾਂਗੇ।
ਹੂੰ
ਉਹਦੇ ਵਿੱਚ ਅਸੀਂ ਪ੍ਰਸ਼ਾਸਨ ਦਾ ਸਹਿਯੋਗ ਲਵਾਂਗੇ।
ਹੂੰ
ਔਰ ਤੁਸੀਂ ਦੇਖੋ ਵੀ ਇੱਥੇ ਪਹਿਲਾਂ ਸਭ ਤੋਂ ਪਹਿਲਾਂ ਤਾਂ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਪਰ ਮੈਂ ਉਹ ਕਾਰਪੋਰੇਸ਼ਨ ਨੂੰ, ਡੀਸੀ ਸਾਹਿਬ ਨੂੰ ਬੇਨਤੀ ਕਰਨੀ ਆ ਚਾਹੇ ਤੁਹਾਡੇ ਜਰੀਏ ਵੀ ਉੱਥੋਂ ਤੱਕ, ਵੀ ਇੱਥੇ ਸਭ ਤੋਂ ਪਹਿਲਾਂ ਪਾਣੀ ਦੀ ਜ਼ਰੂਰਤ ਹੈ, ਚਾਹੇ ਇੱਥੇ ਬੋਰ ਕਰਵਾ ਦਿੱਤਾ ਜਾਵੇ ਤੇ ਚਾਹੇ ਉੱਥੋਂ ਕਾਰਪੋਰੇਸ਼ਨ ਦੇ ਜਿਹੜੇ ਟੈਂਕਰ ਆ ਉਹ ਘੱਲੇ ਜਾਣ।
ਹੂੰ
ਔਰ ਇੱਥੇ ਜਿਹੜਾ ਵਾ ਸਾਰਾ ਤੁਸੀਂ ਦੇਖੋ, ਇਹ ਇੱਥੇ ਖੇਤੀਬਾੜੀ ਮਹਿਕਮੇ ਨੂੰ ਵੀ ਆਉਣਾ ਚਾਹੀਦਾ ਵਾ, ਉਹਨਾਂ ਦੀ ਵੀ ਹੈਲਪ ਲੈਣੀ ਪਊਗੀ ਕਿ ਕਿਸ ਤਰ੍ਹਾਂ ਦੇ ਨਾਲ ਇਹ ਰੁੱਖ ਜਿਹੜੇ ਬਚ ਸਕਦੇ ਆ ਔਰ ਇਹ ਮਿੱਟੀ ਨੂੰ ਉਪਜਾਊ ਕਰਨ ਦੇ ਲਈ ਇੱਥੇ ਨਵੇਂ ਰੁੱਖ ਜਿਹੜੇ ਉਹ ਕਿਸ ਤਰ੍ਹਾਂ ਦੇ ਨਾਲ ਲਾਏ ਜਾਣ।
ਹੂੰ
ਸੋ ਕਮ ਸੇ ਕਮ ਪ੍ਰਸ਼ਾਸਨ ਨੂੰ ਸਾਡਾ ਸਾਥ ਦੇਣਾ ਚਾਹੀਦਾ ਇਸ ਮਸਲੇ ਤੇ। ਮੈਂ ਜਿਹੜੇ ਮਹਾਂਪੁਰਸ਼ ਨੇ ਕਿਲ੍ਹਾ ਆਨੰਦਗੜ੍ਹ ਵਾਲੇ ਬਾਬਾ ਸਤਨਾਮ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਕਿ ਉਹ ਆਉਣ, ਇਸ ਜੰਗਲ ਨੂੰ ਬਚਾਉਣਾ ਵਾ ਤੇ ਹਰਿਆ ਭਰਿਆ ਕਰਨਾ ਵਾ ਦੁਬਾਰਾ।
ਹੂੰ ਹੂੰ Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਰੁੱਖ ਲਗਾਉਣਾ ਇੱਕ ਸੇਵਾ ਤਾਂ ਹੈ, ਲੇਕਿਨ ਇਸ ਦੀ ਸਾਂਭ ਸੰਭਾਲ ਕਰਨਾ ਸਾਡੀ ਜ਼ਿੰਮੇਵਾਰੀ ਹੈ। ਜੇਕਰ ਰੁੱਖ ਲਗਾ ਕੇ ਅਸੀਂ ਇਸ ਦੀ ਸਾਂਭ ਸੰਭਾਲ ਨਹੀਂ ਕਰਾਂਗੇ ਤਾਂ ਜੀਵਨ ਜਿਹੜਾ ਹੈ ਉਹ ਸਾਡਾ ਵੀ ਖਤਰੇ ਵਿੱਚ ਪੈ ਸਕਦਾ ਹੈ। ਕੱਲ੍ਹ ਨੂੰ ਸਾਨੂੰ ਸਾਹ, ਜੋ ਕਿ ਰੁੱਖ ਸਾਨੂੰ ਆਕਸੀਜਨ ਦਿੰਦੇ ਨੇ, ਸਾਹ ਲੈਣ ਦੇ ਵਿੱਚ ਪ੍ਰੋਬਲਮ ਹੋ ਸਕਦੀ ਤੇ ਕਈ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਆ ਸਕਦੀਆਂ ਨੇ। ਤਾਂ ਰੁੱਖਾਂ ਦੀ ਸਾਂਭ ਸੰਭਾਲ ਜਿਹੜੀ ਹੈ ਬਹੁਤ ਜ਼ਰੂਰੀ ਹੈ। ਰੁੱਖਾਂ ਦੀ ਰੁੱਖਾਂ ਨੂੰ ਲਗਾਉਣ ਦੇ ਨਾਲ ਨਾਲ ਤਾਂ ਮੰਜ਼ਰ ਤੁਸੀਂ ਦੇਖਿਆ ਕਿ ਵੇਰਕਾ ਦੇ ਵਿੱਚ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਾਰ ਸੌ ਸਾਲਾ ਪ੍ਰਕਾਸ਼ ਉਤਸਵ ਨੂੰ ਸਮਰਪਿਤ ਇਹ ਰੁੱਖ ਲਗਾਏ ਗਏ ਸੀ। ਕਿਸੇ ਇੱਕ ਸ਼ਰਾਰਤੀ ਅਨਸਰ ਦੇ ਵੱਲੋਂ ਪਤਾ ਨਹੀਂ ਕਿਸ ਮਨਸ਼ਾ ਦੇ ਨਾਲ ਇਹਨਾਂ ਰੁੱਖਾਂ ਨੂੰ ਅੱਗ ਤਾਂ ਲਗਾ ਦਿੱਤੀ ਗਈ, ਲੇਕਿਨ ਜੋ ਇਸਦੀ ਦੇਖਿਆ ਗਿਆ ਮੰਜ਼ਰ ਜਿਹੜਾ ਹੈ ਉਹ ਦੇਖਿਆ ਨਹੀਂ ਜਾਂਦਾ। ਕਿੰਨੇ ਸਾਰੇ ਜਿਹੜੇ ਬੇਜ਼ੁਬਾਨ ਸੀ ਉਹ ਇਸ ਦੇ ਵਿੱਚ ਜਿਹੜੇ ਨੇ ਆਪਣੀ ਜਾਨ ਗਵਾ ਚੁੱਕੇ ਨੇ ਔਰ ਰੁੱਖਾਂ ਦੀ ਜਿਹੜੀ ਦਸ਼ਾ ਹੈ ਉਹ ਤੁਸੀਂ ਆਪ ਹੀ ਦੇਖ ਸਕਦੇ ਹੋ। ਸੋ ਸਾਰਿਆਂ ਨੂੰ ਸਾਨੂੰ ਰਲ ਕੇ ਇਹ ਉਪਰਾਲਾ ਕਰਨਾ ਚਾਹੀਦਾ ਤੇ ਸਾਥ ਦੇਣਾ ਚਾਹੀਦਾ ਪ੍ਰਸ਼ਾਸਨ ਦੇ ਨਾਲ ਨਾਲ ਉਹਨਾਂ ਲੋਕਾਂ ਨੂੰ, ਸੋਸ਼ਲ ਵਰਕਰਸ ਨੇ ਜਾਂ ਫਿਰ ਹੋਰ ਜੋ ਕੁਦਰਤ ਦੇ ਨਾਲ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਅੱਗੇ ਆ ਕੇ ਇਸ ਜ਼ਮੀਨ ਨੂੰ ਜਿਹੜਾ ਹੈ ਦੁਬਾਰ ਤੋਂ ਦੁਬਾਰਾ ਤੋਂ ਉਪਜਾਊ ਕਰਨਾ ਚਾਹੀਦਾ ਤੇ ਰੁੱਖ ਜਿਹੜੇ ਨੇ ਲਗਾਉਣੇ ਚਾਹੀਦੇ ਨੇ, ਤਾਂ ਜੋ ਅਸੀਂ ਆਪਣਾ ਆਉਣ ਵਾਲਾ ਭਵਿੱਖ ਹੈ ਉਹ ਸਵਾਰ ਸਕੀਏ ਤੇ ਵਾਤਾਵਰਣ ਦੀ ਸਾਂਭ ਸੰਭਾਲ ਕਰ ਸਕੀਏ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।